ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਾਵਾਂਗੇ ਫਾਰਮ ਦੀ ਵੀਡੀਓ। ਬਹੁਤ ਦਿਨਾਂ ਬਾਅਦ ਆਪਾਂ ਅੱਜ ਫਾਰਮ ਦੀ ਵੀਡੀਓ ਪਾਉਣ ਲੱਗੇ ਆਂਗੇ। ਫਰਸ਼ ਫੁਰਸ਼ ਮੈਂ ਸਾਰੇ ਧੋ ਤੇ ਸੁੰਬਰ ਕੇ ਕੰਮ ਨਿਬੇੜਤਾ। ਅੱਜ ਸਾਡੇ ਮੀਂਹ ਵਧੀਆ ਪੈ ਗਿਆ। ਇਹ ਸੀਜ਼ਨ ਦਾ ਸਾਡੇ ਦੂਜਾ ਮੀਂਹ ਵਧੀਆ ਪਿਆ ਹੈਗਾ ਅੱਜ ਦੁਪਹਿਰੇ। ਨੈੱਟ ਤੇ ਬਿਲਕੁਲ ਵੀ ਨਹੀਂ ਦਿਖਾ ਰਿਹਾ ਸੀਗਾ, ਰਾਤ ਦਾ ਦਿਖਾ ਰਿਹਾ ਸੀਗਾ, ਪਰ ਸਾਡੇ ਉਹੀ ਮੀਂਹ ਪੈਂਦਾ ਜਿਹੜਾ ਨੈੱਟ ਤੇ ਨਹੀਂ ਦਿਖਾਉਂਦੇ ਹੈਗੇ। ਕੁੱਲ ਮਿਲਾ ਕੇ ਵਧੀਆ ਮੀਂਹ ਪੈ ਗਿਆ ਤੇ ਆਪਣਾ ਝੋਨਾ ਵੀ ਵਧੀਆ ਚੱਲ ਪਿਆ ਹੋਊਗਾ। ਬਹੁਤ ਸਾਰਾ ਧੰਨਵਾਦ ਜਿਹੜੇ ਭਰਾਵਾਂ ਨੇ ਆਪਣੇ ਝੋਨੇ ਵਾਸਤੇ ਬਹੁਤ ਚੰਗੀਆਂ ਚੰਗੀਆਂ ਰਾਇਆਂ ਸਲਾਹਾਂ ਦਿੱਤੀਆਂ, ਬਹੁਤ ਚੰਗੇ ਚੰਗੇ ਕੈਮੀਕਲ ਦੱਸੇ, ਸਪਰੇਹਾਂ ਰੇਹਾਂ ਦੱਸੀਆਂ, ਦਵਾਈਆਂ ਜਿਹੜੀਆਂ ਝੋਨੇ ਦੇ ਵਿੱਚ ਵਧੀਆ ਕੰਮ ਕਰ ਸਕਦੀਆਂ ਨੇਗੀਆਂ। ਤੇ ਲਗਭਗ ਆਪਾਂ ਬਾਰਾਂ ਤਰੇਹਠ ਤੇ ਜਿੰਕ, ਜਿਸਮ ਇਹ ਸਾਰਾ ਕੁਝ ਸਿੱਟਤਾ। ਬਾਕੀ ਹੁਣ ਮੀਂਹ ਪੈ ਗਿਆ, ਇਹਦੇ ਨਾਲ ਜ਼ਰੂਰ ਫਰਕ ਪਊਗਾ। ਤੇ ਚੰਨੋ ਚੰਨੋ ਮੈਂ ਅੱਜ ਅੰਦਰ ਵੜ ਗਈ, ਕਿਉਂਕਿ ਇਹ ਬਿੰਦ ਕੁ ਬਾਅਦ ਗੇਟ ਨੂੰ ਧੱਕਾ ਦੇ ਕੇ ਸਿਰ ਟੱਕਰ ਲਾ ਕੇ ਨਾ ਉਹਦੇ ਨਾਲ ਖੋਲ ਕੇ ਅੰਦਰ ਆ ਜਾਂਦੀ ਹੈਗੀ। ਇਹਦਾ ਹੁਣ ਇਹ ਸੁੱਖ ਹੈਗਾ, ਇਹ ਅੰਦਰ ਆ ਕੇ ਚੁੰਗਦੀ ਨਹੀਂ ਹੈਗੀ। ਜਿਹੜਾ ਕੱਟਾ ਹੈਗਾ ਉਹ ਬਾਹਰ ਹੀ ਰੱਖਣਾ ਪੈਂਦਾ, ਉਹ ਨਹੀਂ ਇੱਕ ਮਿੰਟ ਵੀ ਸਾਰਦਾ ਹੈਗਾ, ਉਹ ਤਾਂ ਉਹਦੀ ਚੁੰਘਣ ਪੈ ਜਾਂਦਾ ਹੈਗਾ। ਬਾਕੀ ਮੱਝ ਚੰਘਾ ਵੀ ਦਿੰਦੀ ਆ, ਚੰਘਾ ਤਾਂ ਝੋਟੀ ਵੀ ਦਿੰਦੀ ਆ, ਪਰ ਚੰਨੋ ਆਪ ਹੀ ਨਹੀਂ ਚੁੰਘਣ ਪੈਂਦੀ ਹੈਗੀ। ਇਹਨੂੰ ਵੀ ਆਪਦੀ ਮਾਂ ਲੋਟ ਸੁਭਾਅ ਪੈ ਗਿਆ, ਜਿੱਧਰ ਮੈਂ ਜਾਵਾਂ ਮੇਰੇ ਪਿੱਛੇ ਹੀ ਤੁਰੀ ਫਿਰਦੀ ਰਹਿੰਦੀ ਹੈਗੀ। ਬਹੁਤ ਸਾਰੇ ਭਰਾ ਪੁੱਛਦੇ ਸੀਗੇ ਇਹ ਕਿਹੜੇ ਸੀਮਨ ਦੀ ਆ। ਬਾਈ ਇਹ ਨਹੀਂ ਪਤਾ, ਮੈਂ ਤੁਹਾਨੂੰ ਐਵੇਂ ਗੱਪ ਮਾਰੀ ਜਾਵਾਂ ਮੇਰੇ ਕੋਲ ਆਹ ਫਲਾਨੇ ਟੀਕੇ ਦਾ ਝੋਟਾ, ਫਲਾਨੇ ਟੀਕੇ ਦੀ ਕੱਟੀ ਆ। ਜਿਹੜੇ ਟੀਕੇ ਦਾ ਆਪਾਂ ਨੂੰ ਪਤਾ ਆਪਾਂ ਉਹੀ ਦੱਸਾਂਗੇ ਆਪਾਂ ਨੂੰ, ਕਿਉਂਕਿ ਲਾਲਚ ਨਹੀਂ ਹੈਗਾ, ਆਪਾਂ ਨੇ ਕਿਹੜਾ ਵੇਚਣੇ, ਆਪਾਂ ਨੇ ਤਾਂ ਰੱਖਣੇ ਹੈਗੇ ਇਹ। ਬਾਕੀ ਚਾਰ ਵਾਲੇ ਭਰਾਵਾਂ ਨੂੰ ਮੌਸਮ ਨੇ ਬਹੁਤ ਠਿੱਠ ਕੀਤਾ ਹੋਣਾ, ਕਿਉਂਕਿ ਮੱਕੀਆਂ ਦਾ ਚਾਰ ਸਾਡੇ ਐਤਕੀ ਪੂਰਾ ਫੁੱਲ ਪਈ ਜਾਂਦਾ, ਟਾਈਮ ਆ ਪੂਰਾ ਫੁੱਲ ਸੀਜ਼ਨ ਹੈਗਾ, ਮੱਕੀਆਂ ਪੂਰੀਆਂ ਵਧੀਆ ਆਈਆਂ ਵੀ ਹੋਈਆਂ ਨੇਗੀਆਂ। ਪਰ ਜਿਹੜੇ ਆ ਦੋ ਮੀਂਹ ਪਏ ਨੇ ਸਾਡੇ, ਇਹਨਾਂ ਨੇ ਬਹੁਤ ਖੜਿਆਲ ਪਾਈ ਆ ਮੱਕੀ ਦੇ ਚਾਰ ਦੇ ਵਿੱਚ। ਅੱਜ ਵੀ ਬਹੁਤ ਜ਼ਿਆਦਾ ਘਰ ਚਾਰ ਪਾਈ ਜਾਂਦੇ ਸੀਗੇ ਤੇ ਮੀਂਹ ਪੈ ਗਿਆ, ਸਾਰੀਆਂ ਮਸ਼ੀਨਾਂ ਰੁਕ ਗਈਆਂ। ਜਿਨ੍ਹਾਂ ਕੋਲ ਸੰਦਬਾੜੀ ਹੈਗਾ ਚੰਗਾ, ਉਹ ਪਾਈ ਵੀ ਜਾਂਦੇ ਨੇਗੇ, ਟਰੋਚਨ ਟੋਚਨ ਟੂਚਨ ਪਾ ਕੇ ਟਰੈਕਟਰ ਜੇ ਖੋਬਦਾ ਕੋਈ ਕੱਢੀ ਜਾਂਦੇ ਨੇ ਨਾਲ ਦੀ ਨਾਲ। ਬਾਕੀ ਮੈਨੂੰ ਇਹ ਲੱਗਦਾ ਵੀ ਤਿੰਨ ਕੁ ਦਿਨਾਂ ਦਾ ਸੀਜ਼ਨ ਰਹਿ ਗਿਆ ਸੀਗਾ ਸਾਡੇ, ਜੇ ਤਿੰਨ ਕੁ ਦਿਨਾਂ ਮੀਂਹ ਨਾ ਪੈਂਦਾ ਤਾਂ ਮੱਕੀ ਵਾਲਾ ਕੰਮ ਨਿਬੜ ਜਾਂਦਾ। ਪਰ ਮੀਂਹ ਪੈਣਾ ਵੀ ਜ਼ਰੂਰੀ ਸੀਗਾ, ਜਿਹੜੇ ਝੋਨੇ ਲੱਗੇ ਹੋਏ ਸੀਗੇ ਉਹ ਬਿਲਕੁਲ ਖੜ੍ਹੇ ਸੀਗੇ, ਜਮਾਂ ਨਹੀਂ ਚੱਲ ਰਹੇ ਸੀਗੇ। ਬਾਕੀ ਐਂ ਆ ਵੀ ਮੱਕੀਆਂ ਸਾਡੇ ਥੋੜ੍ਹੀਆਂ ਜਿਹੀਆਂ ਹਜੇ ਲੋਕ ਕੱਚੀਆਂ ਪਾਈ ਜਾਂਦੇ ਸੀਗੇ, ਇੰਨੇ ਦੋ ਚਾਰ ਦਿਨਾਂ ਨਾਲ ਹੋਰ ਆ ਜੂਗੀ, ਵਧੀਆ ਸਟੇਜ 'ਤੇ ਚਾਰ ਪਊਗਾ, ਵਧੀਆ ਪਸ਼ੂਆਂ ਨੂੰ ਵੀ ਉਹਦੇ ਲਈ ਹਾਂ ਉਹਦੇ ਨਾਲ ਕੋਈ ਨੁਕਸਾਨ ਨਹੀਂ ਹੋਊਗਾ। ਬਾਕੀ ਆਪਾਂ ਤਾਂ ਐਤਕੀ ਚਾਰ ਪਾਇਆ ਨਹੀਂ ਹੈਗਾ, ਮਗਰਲੇ ਸਾਲ ਵੀ ਨਹੀਂ ਪਾਇਆ ਸੀਗਾ। ਆਪਾਂ ਤਾਂ ਕੱਖ ਪੱਠੀ ਪਾਉਣੇ ਹੈਗੇ। ਆਹ ਹੁਣ ਜਿਹੜੀ ਚਰੀ ਆਪਾਂ ਵੱਢ ਕੇ ਲਿਆਉਣੇ ਹੁੰਦੇ ਆ, ਇਹ ਨਿਰੀ ਕਰਤੀ, ਨਿਰੀ ਸਿੱਟ ਦਿੰਦੇ ਆਂਗੇ ਤੇ ਸਵੇਰੇ ਸੰਨੀ ਰਲਾ ਦਿੰਦੇ ਹੁੰਦੇ ਆਂਗੇ, ਦੁਪਹਿਰੇ ਤੇ ਸ਼ਾਮ ਨੂੰ ਇਹ ਦੋਨੇ ਟਾਈਮ ਨਿਰੀ ਚਰੀ ਖਾ ਲੈਂਦੀਆਂ ਨੇ, ਜਿਹੜਾ ਸਵੇਰੇ ਸੰਨੀ ਰਲਾ ਦਿੰਦੇ ਆਂਗੇ ਨਿਰੀ ਆਪਾਂ ਦਾਣੇ ਦੀ ਤੇ ਦੁੱਧ ਵਾਲੀਆਂ ਨੂੰ ਫੀਡ ਦੀ। ਐ ਕੰਮ ਚੱਲੀ ਜਾਂਦਾ ਗਾ। ਮੱਛਰ ਬਹੁਤ ਹੋ ਗਿਆ ਹੁਣ, ਦੋ ਪੱਖੇ ਆ ਚੱਲੀ ਜਾਂਦੇ ਰਹਿੰਦੇ ਨੇਗੇ, ਇੱਕ ਪੱਖਾ ਆ ਚੱਲਦਾ, ਇੱਕ ਇਹਨਾਂ ਦਾ ਇੱਕ ਫਿਰ ਕੂਲਰ ਲਾਉਣਾ ਪੈ ਜਾਂਦਾ ਕਦੇ ਕਦੇ, ਜਿਵੇਂ ਪਰਸੋਂ ਕੂਲਰ ਲਾਤਾ ਸੀਗਾ, ਵਾਹਵਾ ਮੱਛਰ ਲੱਗਦਾ ਸੀਗਾ, ਵਿੱਚ ਦੀ ਥੋੜ੍ਹਾ ਟਾਈਮ ਲਾਈਟ ਵਗ ਗਈ ਸੀਗੀ, ਉਦੋਂ ਪਸ਼ੂ ਬਹੁਤ ਔਖੇ ਹੋਏ। ਬਾਕੀ ਧੂੰਆਂ ਵਗੈਰਾ ਇੱਥੇ ਕਰ ਦਿੰਦੇ ਹੈਗੇ, ਇੱਥੇ ਸਾਰੀ ਤੂੜੀ ਹੁੰਦੀ ਹੈ ਗਿੱਲੀ ਹੋਈ ਹੁੰਦੀ ਹੈਗੀ, ਉਹ ਉੱਥੋਂ ਸਾਰੀ ਇਕੱਠੀ ਕਰਕੇ ਉਹਦੀ ਧੂੰਈ ਲਾ ਦਿੰਦੇ ਆ, ਸਾਰੀ ਰਾਤ ਧੂੰਆਂ ਹੋਈ ਜਾਂਦਾ ਰਹਿੰਦਾ, ਮੱਛਰ ਤੋਂ ਵਧੀਆ ਬਚਾਅ ਰਹਿ ਜਾਂਦਾ ਹੈਗਾ। ਬਾਕੀ ਝੋਨਾ ਦੇਖਦੇ ਹਾਂ ਕਦੋਂ ਚੱਲਦਾ। ਸਾਈਕਲ ਰਾਈਡ ਆ ਜਿਹੜੀ ਆਪਾਂ ਉਹ ਸਟਾਰਟ ਕਰਨ ਲੱਗੇ ਆਂਗੇ ਵੀਹ ਤਰੀਕ ਤੋਂ ਪਹਿਲਾਂ ਪਹਿਲਾਂ। ਮਾਛੀਵਾੜੇ ਏਰੀਆ ਦਾ ਇੱਕ ਮੁੰਡਾ ਆਪਣੇ ਨਾਲ, ਉਹ ਕਰੂਗਾ ਰਾਈਡ। ਦੇਖਦੇ ਹਾਂ ਬਾਬਾ ਸੁੱਖ ਚਾਹੇ ਕੋਈ ਡਿੱਕਾ ਨਾ ਪਵੇ। ਇਹ ਆਪਾਂ ਦੇਹਰਾਦੂਨ ਸਾਈਡ, ਨੈਣੀਤਾਲ ਤੇ ਰਿਸ਼ੀਕੇਸ਼ ਵੱਲ ਕਰਾਂਗੇ। ਉਧਰ ਮੌਸਮ ਸਹੀ ਆ, ਮੀਂਹ ਥੋੜ੍ਹੇ ਜਿਹੇ ਘੱਟ ਨੇ, ਬੱਦਲਬਾਈ ਪੂਰੀ ਫੁੱਲ ਹੈਗੀ ਤੇ ਹੜ੍ਹਾਂ ਹੁੜਾਂ ਦੀ ਵੀ ਉਧਰ ਸੰਭਾਵਨਾ ਬਹੁਤ ਥੋੜ੍ਹੀ ਹੈ ਇਸ ਵਾਰ, ਤਾਂ ਕਰਕੇ ਆਪਾਂ ਨੇ ਉਹ ਰੂਟ ਚੀਜ਼ ਚੂਜ਼ ਕੀਤਾ ਹੈਗਾ। ਜੇ ਉਹ ਰੂਟ ਨਾ ਬਣਿਆ ਫਿਰ ਆਪਾਂ ਰਾਜਸਥਾਨ ਸਾਈਡ ਜਾਵਾਂਗੇ। ਰਾਜਸਥਾਨ ਸਾਈਡ ਐਤਕੀ ਮੀਂਹ ਬਹੁਤ ਸੋਹਣੇ ਪਈ ਜਾਂਦੇ ਨੇਗੇ, ਉਧਰ ਬਿਲਕੁਲ ਸੇਫ ਏਰੀਆ ਹੈਗਾ, ਵੈਦਰ ਵੀ ਪੂਰਾ ਸੋਹਣਾ ਹੈਗਾ, ਸਾਈਕਲਿੰਗ ਉਹਦੇ ਪੱਖੋਂ ਪੂਰਾ ਵਧੀਆ ਨਜ਼ਾਰਾ ਆਊਗਾ ਆਪਾਂ ਨੂੰ। ਬਸ ਡਿੱਕਾ ਇਹ ਆ ਵੀ ਕੋਈ ਡਿੱਕਾ ਨਾ ਪਵੇ, ਵੀਹ ਤਰੀਕ ਤੱਕ ਸਾਰੇ ਕੰਮ ਸਹੀ ਹੋਈ ਜਾਣ, ਰੇਹਾਂ ਸਪਰੇਹਾਂ ਦੇ ਕੰਮ ਵਧੀਆ ਨਿਬੜ ਜਾਣ ਤੇ ਜ਼ਰੂਰ ਨਿਕਲਾਂਗੇ। ਫਿਰ ਅਗਸਤ ਦੇ ਵਿੱਚ ਤਾਂ ਆਪਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਕਸ਼ਮੀਰ ਗ੍ਰੇਟਸ ਲੇਕ ਟਰੈਕ ਕਰਾਂਗੇ, ਬਹੁਤ ਸ਼ਾਨਦਾਰ ਟਰੈਕ ਆ, ਉਹਦੀ ਮੈਨੂੰ ਬੇਸਬਰੀ ਨਾਲ ਇੰਤਜ਼ਾਰ ਆ ਅਗਸਤ ਕਦੋਂ ਆਊਗਾ ਤੇ ਕਦੋਂ ਮੈਂ ਵਿਹਲਾ ਹੋ ਕੇ ਕਸ਼ਮੀਰ ਲਈ ਨਿਕਲੂੰਗਾ। ਇਹ ਤੋਂ ਪਹਿਲਾਂ ਜੁਲਾਈ ਦੇ ਵਿੱਚ ਆਪਾਂ ਨੇ ਸਾਈਕਲ ਰਾਈਡ ਪਲਾਨ ਕੀਤੀ ਹੋਈ ਆ, ਬਾਬਾ ਸੁੱਖ ਚਾਹੇ ਇਹ ਜ਼ਰੂਰ ਮੇਰਾ ਸੁਪਨਾ ਪੂਰਾ ਕਰਾਏ ਸਾਈਕਲ ਰਾਈਡ ਵਾਲਾ, ਇੱਕ ਹਫ਼ਤੇ ਕੁ ਦੀ ਸਾਈਕਲ ਰਾਈਡ ਕਰਾਂਗੇ। ਬਾਕੀ ਤੁਹਾਡੀ ਸਾਰਿਆਂ ਦੀ ਸਪੋਰਟ ਮੈਨੂੰ ਜ਼ਰੂਰ ਚਾਹੀਦੀ ਹੈ, ਕਮੈਂਟ ਜ਼ਰੂਰ ਕਰਿਓ ਜੇ ਤੁਸੀਂ ਸਾਈਕਲ ਰਾਈਡ ਦੇਖਣਾ ਚਾਹੁੰਦੇ ਹੋ, ਕਿਹੜੇ ਏਰੀਏ ਦੀ ਦੇਖਣਾ ਚਾਹੁੰਦੇ ਹੋ, ਤੁਸੀਂ ਮੈਨੂੰ ਜ਼ਰੂਰ ਦੱਸਿਓ ਵੀ ਕਿਹੜਾ ਏਰੀਆ ਸੇਫ ਆ ਸਾਈਕਲਿੰਗ ਵਾਸਤੇ, ਆਪਾਂ ਉਹਦੇ ਬਾਰੇ ਜ਼ਰੂਰ ਸੋਚਾਂਗੇ। ਤੇ ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ, ਆਪਣੇ ਅਠਾਈ ਹਜ਼ਾਰ ਦੋ ਸੌ ਤਿੰਨ ਸੌ ਸਬਸਕ੍ਰਾਈਬਰ ਹੋ ਗਏ, ਵਧੀਆ ਸਬਸਕ੍ਰਾਈਬਰ ਵਧੀ ਜਾਂਦੇ ਨੇ ਤੇ ਮੈਂ ਵੀ ਹੁਣ ਵੀਡੀਓ ਵਾਲਾ ਕੰਮ ਦੱਬੀ ਆਉਣਾ, ਡੇਲੀ ਇੱਕ ਨਾ ਦੀ ਵੀਡੀਓ ਅਪਲੋਡ ਕਰੀ ਜਾਂਦਾ, ਚਾਹੇ ਫਾਰਮ ਦੀ ਹੋਵੇ ਚਾਹੇ ਖੇਤੀਬਾੜੀ ਦੀ ਹੋਵੇ। ਜਦੋਂ ਟੂਰ ਤੇ ਨਿਕਲ ਗਏ ਤਾਂ ਟੂਰ ਵਾਲੀਆਂ ਤਾਂ ਆਪਾਂ ਨੇ ਪਾਉਣੀ ਹੁੰਦੀਆਂ ਨੇਗੀਆਂ। ਹੋ ਹੋ ਨਜ਼ਾਰੇ ਆਈ ਜਾਂਦੇ ਨੇ, ਕੁੱਲ ਮਿਲਾ ਕੇ ਵਧੀਆ ਚੱਲੀ ਜਾਂਦਾ ਕੰਮ। ਦੁੱਖ ਸੁੱਖ ਸਾਰੇ ਵੰਡਿਆ ਕਰੋ ਕਮੈਂਟਾਂ ਦੇ ਵਿੱਚ, ਜੇ ਕੋਈ ਤਕਲੀਫ ਹੁੰਦੀ ਆ, ਮਤਲਬ ਜੇ ਕੋਈ ਡਿੱਕਾ ਆਉਂਦਾ ਤੁਹਾਨੂੰ ਕੋਈ ਹੈਲਪ ਚਾਹੀਦੀ ਹੁੰਦੀ ਆ ਤਾਂ ਮੈਨੂੰ ਜ਼ਰੂਰ ਕਮੈਂਟ ਕਰਦਿਆ ਕਰੋ, ਕੋਈ ਚੱਕਰ ਨਹੀਂ, ਮੈਂ ਟਰਾਈ ਕਰਦਾ ਹੁੰਦਾ ਹਰੇਕ ਦੇ ਕਮੈਂਟ ਦਾ ਰਿਪਲਾਈ ਕਰਨ ਲਈ। ਜਿੰਨੀ ਮੇਰੇ ਕੋਲ ਨੌਲੇਜ ਆ, ਜਿੰਨੀ ਮੈਂ ਹੈਲਪ ਕਰ ਸਕਦਾ, ਮੈਂ ਸਾਰੇ ਭਰਾਵਾਂ ਦੀ ਕਰ ਦਾਂਗਾ। ਲਗਭਗ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਣਾ। ਤੇ ਅੱਜ ਲਈ ਇਹ ਵੀਡੀਓ ਨੂੰ ਵੀ ਤੁਸੀਂ ਵੱਧ ਤੋਂ ਵੱਧ ਲਾਈਕ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਸਾਰੇ ਭਰਾ। ਧੰਨਵਾਦ।